ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਜਿਹੜਾ ਪ੍ਰੋਪਰ ਵਕਾਰ ਹੈ ਉਹਨਾਂ ਦਾ, ਉਹ ਕਾਇਮ ਰੱਖਣ ਦੀ ਗੱਲ ਹੋਣੀ ਚਾਹੀਦੀ ਹੈ। ਉਨੀ ਦੇਰ ਤੱਕ ਉਹ ਕਾਇਮ ਨਹੀਂ ਹੋ ਸਕਦਾ, ਪਾਰਟਿਕੂਲਰਲੀ ਜਿੰਨੀ ਦੇਰ ਤੱਕ ਇਹ ਇਸ ਵਕਤ ਇਹ ਲੋਕ ਜਿਹੜੇ ਹਾਵੀ ਨੇ ਉਹਨਾਂ ਦੇ ਉੱਤੇ, ਇਹ ਕੌਮ ਜਾਣ ਚੁੱਕੀ ਹੈ। ਪਰ ਇਹ ਹਜੇ ਹਟ ਨਹੀਂ ਰਹੇ, ਕਿਵੇਂ ਹਟਣਗੇ ਕਿਸੇ ਨੂੰ ਨਹੀਂ ਪਤਾ, ਕਿਉਂਕਿ ਚੋਣਾਂ ਇਹ ਕਰਵਾ ਨਹੀਂ ਰਹੇ। ਹੁਣ ਜਿਹੜੀ ਇੱਕ ਸੀਰੀਅਸ ਗੱਲ ਹੋਈ ਹੈ ਨਾ, ਉਹ ਇਹ ਗੱਲ ਹੋਈ ਹੈ ਕਿ ਕਸ਼ਮੀਰ ਤੋਂ ਤਿੰਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਸੌਰੀ, ਤਿੰਨ ਲੋਕਲ ਗੁਰਦੁਆਰੇ ਦੇ ਇਹਨਾਂ ਨੇ ਪ੍ਰਬੰਧਕਾਂ ਨੂੰ ਤਲਬ ਕੀਤਾ। ਤਲਬ ਇਹ ਕਹਿ ਕੇ ਕੀਤਾ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਇੱਕ ਹੁਕਮਨਾਮਾ ਸਾਹਿਬ ਹੈ ਕਿ ਪ੍ਰੋਫੈਸਰ ਦਰਸ਼ਨ ਸਿੰਘ ਰਾਗੀ ਜਿਹੜੇ ਨੇ ਉਹ ਪੰਥ ਦੇ ਵਿੱਚੋਂ ਛੇਕੇ ਨੇ, ਤੁਸੀਂ ਉਹਨਾਂ ਦੇ ਕੋਲੋਂ ਕੀਰਤਨ ਕਰਵਾਇਆ, ਇਸ ਗੱਲ ਦਾ ਆ ਕੇ ਸਪਸ਼ਟੀਕਰਨ ਦਿਓ। ਉਹਨਾਂ ਨੇ ਕਿਹਾ ਕਿ ਅਸੀਂ ਕੋਈ ਗਲਤੀ ਨਹੀਂ ਕੀਤੀ, ਇਸ ਕਰਕੇ ਅਸੀਂ ਨਹੀਂ ਆਣਾ। ਇਹਦੇ ਨਾਲ ਮੈਂ ਹੁਣ ਇਸ ਵਿਵਾਦ 'ਚ ਨਹੀਂ ਪੈਂਦਾ ਕਿ ਉਹ ਫੈਸਲਾ ਉਹਨਾਂ ਦਾ ਗਲਤ ਸੀ ਜਾਂ ਠੀਕ ਸੀ। ਮਤਲਬ ਗੱਲ ਇਹ ਹੈ ਕਿ ਅਗਰ ਇਸ ਤਰ੍ਹਾਂ ਅਕਾਲ ਤਖ਼ਤ ਸਾਹਿਬ ਤੋਂ ਹੀ ਅਸੀਂ ਸਾਰੇ ਆਹ ਜਿਹੜੀ ਪਹਿਲ ਹੋਈ ਹੈ ਇੱਕ ਕਿਸਮ ਦੀ, ਉਹ ਕਿਸਮ ਦੇ ਬਾਗੀ ਹੋ ਤੁਰੇ ਨੇ, ਇਹ ਆਪਣੇ ਆਪ ਦੇ ਵਿੱਚ ਆਉਣ ਵਾਲੇ ਵਕਤ ਦੇ ਵਿੱਚ ਇੱਕ ਬੜੀ ਘਾਤਕ ਗੱਲ ਹੋਏਗੀ। ਉਹਨਾਂ ਨੂੰ ਆਉਣਾ ਚਾਹੀਦਾ ਸੀ ਤੇ ਹੋਰ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਕਿ ਠੀਕ ਹੈ ਜਾਣ ਜਾਂ ਜੋ ਵੀ ਉਹਨਾਂ ਦਾ ਕੁਝ ਵੀ ਗੱਲ ਹੈ, ਉਹਨਾਂ ਨੂੰ ਉਹ ਕਹਿੰਦੇ ਗਲਤੀ ਹੋਈ ਨਹੀਂ।
ਡਾਕਟਰ ਸਾਹਿਬ, ਮੈਂ ਫਿਰ ਆਪਾਂ ਉਸੇ ਗੱਲ ਤੇ ਆਵਾਂਗੇ, ਜਦੋਂ ਬਾਬਾ ਧਨਵੰਤ ਸਿੰਘ ਨੂੰ ਅਕਾਲ ਤਖ਼ਤ ਸਾਹਿਬ ਵੱਲੋਂ
ਜੀ ਜੀ, ਬੜੀ ਮਾਮੂਲੀ ਤਨਖਾਹ ਲਗਾਈ ਗਈ, ਬੜੀ ਮਾਮੂਲੀ ਤਨਖਾਹ ਲਗਾਈ ਸਿਰਫ ਉਸ ਬੱਚੀ ਨੂੰ 10 ਸਾਲ ਦੀ ਸਜ਼ਾ ਦੇ ਦਿੱਤੀ।
ਹਾਂ ਹਾਂ ਨਹੀਂ ਹਾਂ, ਪਰ ਅਦਾਲਤ ਨੇ ਠੀਕ ਹੈ, ਉੱਥੇ ਕਿਤੇ ਨਾ ਕਿਤੇ ਜਾ ਕੇ ਕੁਤਾਹੀ ਹੋਈ ਆ ਨਾ, ਫੈਸਲਾ ਨਹੀਂ ਨਾ ਸੁਣਾਇਆ ਗਿਆ।
ਮੈਂ ਉਹੀ ਕਹਿ ਰਿਹਾ, ਬਹੁਤ ਵੱਡੀ ਕੁਤਾਹੀ ਹੋਈ, ਬਹੁਤ ਵੱਡੀ ਕੁਤਾਹੀ ਹੋਈ ਨਾ ਉਹ।
ਉਸ ਤੋਂ ਬਾਅਦ ਫਿਰ ਜਦੋਂ ਖਾਲਸਾ ਪੰਥ ਦੇ 300 ਸਾਲਾਂ ਤੇ ਜੋ ਕੁਝ ਹੁੰਦਾ ਆ, ਅਕਾਲ ਤਖ਼ਤ ਸਾਹਿਬ ਦੀਆਂ ਮਾਣ ਮਰਿਆਦਾਵਾਂ ਨੂੰ ਜਿਹੜਾ ਹੁਣ ਉਹ ਅਕਾਲੀ ਦਲ ਕਿਵੇਂ ਢਾਲਾ, ਕਿਸ ਤਰ੍ਹਾਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੂੰ ਸੇਵਾ ਮੁਕਤ ਕੀਤਾ ਗਿਆ।
ਹੂੰ ਹੂੰ
ਉਹਨਾਂ ਤਾਂ ਸਿਰਫ ਇੱਕ ਹੀ ਗੱਲ ਕਹੀ ਸੀ ਵੀ ਤੁਸੀਂ ਖਾਲਸੇ ਪੰਥ ਦਾ 300 ਸਾਲਾ ਮਨਾ ਲਓ, ਤੇ ਉਹ ਸਾਰੇ ਮੈਂਬਰ ਜਿਹੜੇ ਸੀ ਬਾਲਾਸਰ ਚੁੱਕ ਕੇ ਲੈ ਕੇ ਅਕਾਲ ਤਖ਼ਤ ਸਾਹਿਬ ਦਾ ਹੁਕਮਨਾਮਾ ਜੇ ਉਦੋਂ ਇਹ ਮੰਨ ਲੈਂਦੇ ਤੇ ਅੱਜ ਕੋਈ ਵੀ ਜਣਾ ਖਣਾ ਉੱਠ ਕੇ ਅਕਾਲ ਤਖ਼ਤ ਸਾਹਿਬ ਦੇ, ਮੈਂ ਗੱਲ ਉਸੇ ਤੇ ਆ ਰਿਹਾ ਡਾਕਟਰ ਸਾਹਿਬ, ਕੋਈ ਵੀ ਚੈਲੰਜ ਨਹੀਂ ਸੀ ਕਰ ਸਕਦਾ, ਭਾਵੇਂ ਉਹ ਪ੍ਰਚਾਰਕ ਆ, ਭਾਵੇਂ ਉਹ ਰਾਗੀ ਆ, ਭਾਵੇਂ ਕੋਈ ਹੋਰ ਆ।
ਸਾਰੀਆਂ ਗੱਲਾਂ ਦੇ ਮਤਲਬ ਪ੍ਰਸ਼ਨ ਤੇ ਹੈ ਵੀ
ਜਦੋਂ ਉੱਥੋਂ ਫੈਸਲੇ ਨਿਰਪੱਖ ਹੁੰਦੇ, ਗੁਰੂ ਦੀ ਭੈ ਭਾਵਨਾ ਵਿੱਚ ਹੁੰਦੇ, ਜਥੇਦਾਰੀਆਂ ਇਹ ਆਉਂਦੀਆਂ ਜਾਂਦੀਆਂ ਰਹਿਣੀਆਂ।
ਐਗਜ਼ੈਕਟਲੀ ਐਗਜ਼ੈਕਟਲੀ, ਪਹਿਲਾਂ ਤਾਂ ਫੈਸਲੇ ਭੈ ਭਾਵਨੀ ਚ ਨਹੀਂ ਹੋਏ।
ਜੇ ਹੁਣ ਜੇ ਪਹਿਲੇ ਤੁਰ ਗਏ ਜਥੇਦਾਰ ਤੇ ਇਹਨਾਂ ਵੀ ਨਹੀਂ ਰਹਿਣਾ।
ਹੁਣ ਦੇਖੋ ਨਾ,
ਅੱਜ ਵੀ ਮੌਕਾ ਆ, ਅੱਜ ਵੀ ਜਿਹੜਾ
ਪ੍ਰੋਫੈਸਰ ਗੁਰਮੁਖ ਸਿੰਘ ਉਹਨਾਂ ਨੂੰ 100 ਸਾਲ ਬਾਅਦ ਕੌਮ ਜੇ ਵਾਪਸ ਲਿਆ ਗਿਆ, ਕਿਉਂਕਿ ਉਸ ਵਕਤ ਉਹਨਾਂ ਦੀ ਗਲਤੀ ਕੀ ਸੀ ਆਪਾਂ ਸਾਰੇ ਜਾਣਦੇ ਹਾਂ।
ਹਾਂਜੀ ਅੱਜ ਵੀ ਸਮਾਂ ਜੇ ਸ੍ਰੀ ਅਕਾਲ ਤਖ਼ਤ ਸਾਹਿਬ ਦਾ ਮਾਨ ਸਤਿਕਾਰ ਬਹਾਲ ਕਰਵਾਉਣਾ ਆ, ਫਿਰ ਸਿੱਖ ਸੰਗਤਾਂ ਵੀ ਲਾਗੂ ਕਰਵਾਉਣਗੀਆਂ।
ਬਸ ਐਗਜ਼ੈਕਟਲੀ ਐਗਜ਼ੈਕਟਲੀ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ, ਇਹ ਸਾਡੀਆਂ ਨੇ। ਅਸੀਂ ਇਹਨਾਂ ਨੂੰ ਦੇਖੋ, ਜਿੰਨੀ ਦੇਰ ਤੱਕ ਇਹ ਬਾਹਰ ਨਹੀਂ ਹੁੰਦੇ, ਇਹਨਾਂ ਨੂੰ ਅਸੀਂ ਸੰਭਾਲਣਾ ਹੈ।
ਹਾਂਜੀ ਹਾਂਜੀ ਹਾਂਜੀ,
ਅਸੀਂ ਮਤਲਬ
ਬਹੁਤਾਤ ਦੇ ਵਿੱਚ ਇਹੀ ਆ ਕਿ ਤੁਸੀਂ ਦੂਜਿਆਂ ਲਈ ਕਰ ਦਿੰਦੇ ਆ, ਪਰ ਜੇ ਕੋਈ ਉੱਥੇ ਧਿਰ ਹੁੰਦੀ ਆ ਹਨਾ, ਉੱਪਰ ਹੈਗੇ ਨੇ ਇਦਾਂ ਦੇ ਮੈਂਬਰ ਸਾਹਿਬਾਨ ਆ ਜਾਂ ਕੋਈ ਹੋਰ ਆ, ਜਦੋਂ ਉਹਦੇ ਤੇ ਉਹ ਹੁਕਮ ਨਹੀਂ ਲਾਗੂ ਹੁੰਦਾ ਫਿਰ ਦੂਸਰੇ ਨੂੰ ਮੌਕਾ ਮਿਲ ਜਾਂਦਾ।
ਜਿਹੜੇ ਬਾਗੀ ਹੋਏ ਨੇ ਉਹ ਵੀ ਠੀਕ ਨਹੀਂ। ਫਿਰ ਆਪਾਂ ਕਾਲ
ਉਹ ਫੈਸਲਾ ਸਾਰਿਆਂ ਵਾਸਤੇ ਹੋਣਾ ਚਾਹੀਦਾ, ਇੱਕ ਨਿਗਾਹ ਨਾਲ ਹੀ ਸਾਰਿਆਂ ਨੂੰ ਵੇਖਿਆ ਜਾਣਾ ਚਾਹੀਦਾ, ਨਿਰਪੱਖ ਹੋਣੀ ਚਾਹੀਦੀ।
ਜੀ, ਇੱਕ ਨਿਰਪੱਖ ਕਾਲ ਲੈ ਲਈਏ ਭਾਜੀ।
ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਣ ਬੋਲਦੇ ਹੋ?
ਹੈਲੋ।
ਹੈਲੋ ਡਾਕਟਰ ਸਾਹਿਬ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਣ ਬੋਲਦੇ ਹੋ?
ਵਾਹਿਗੁਰੂ ਖਾਲਸਾ, ਵਾਹਿਗੁਰੂ। ਮੈਂ ਜੀ ਮਨਿੰਦਰਜੀਤ ਸਿੰਘ ਬੋਲਦਾ ਜੀ, ਵੁਲਵਰਹੈਂਪਟਨ ਤੋਂ।
ਜੀ ਮਨਿੰਦਰਜੀਤ ਸਿੰਘ ਜੀ, ਬੋਲੋ।
ਮੈਂ ਗੱਲ ਕਰਨਾ ਚਾਹੁੰਦਾ ਸੀ, ਮੈਂ ਟਿਕਟੋਕ ਤੇ ਦੇਖਿਆ ਸੀ ਤੇ ਉਹਨੇ ਦੋ ਚਾਰ ਪਾਇਓ ਸੀ ਹਿੱਸੇ ਜਾਏ, ਉਹ ਕਹਿੰਦੇ ਆਹ ਹੈਗੀ ਆ ਗੰਗਾ ਨਦੀ ਤੇ ਆਹ ਅਮਰੀਕਾ ਦਾ ਹੈਗਾ ਆ ਦਰਿਆ, ਜਿਹਨੂੰ ਉਹ ਨਦੀ ਮੰਨਦੇ ਆ, ਇਹਨੂੰ ਗੰਗਾ ਨਦੀ ਗੰਗਾ ਮਾਤਾ ਮੰਨਦੇ ਆ। ਪਰ ਮੈਂ ਇਹ ਕਹਿਣਾ ਚਾਹੁੰਦਾ, ਇੱਥੇ ਚੋਟਾਂ ਆ, ਚੋਟਾਂ ਦਾ ਮਾਮਲਾ ਹੈ, ਇਹ ਜਾਣੀ ਕਿ ਵੋਟਾਂ ਦਾ, ਜਿਹਦਾ ਨਾ ਕਿ ਇਹ ਚੋਟਾਂ ਦਾ ਮਾਮਲਾ, ਵੋਟਾਂ ਦਾ ਮਾਮਲਾ ਇੱਥੇ। ਕਿਸੇ ਵੀ ਧਰਮ 'ਚ ਲੈ ਲਓ, ਇਹੀ ਹੋਣਾ।